ਉਹ ਅੰਕਲ ਆ ਕੇ ਲਿਆਏ ਸੱਪ।
ਲਿਆਂਦੇ ਝੋਟੇ ਦੇ ਸਰ, ਹੁਣ ਦੇਖੀ ਚੱਲ।
ਜਗ੍ਹਾ ਹੈਵੀ ਹੈ।
ਹੁਣ ਤਾਂ ਸੱਤ ਸਿਰੇ ਦੇ ਹੈਵੀ ਲਿਆਂਦੇ।
ਓਏ ਯਾਰ, ਇਹ ਤੇ ਉੱਪਰ ਚੀਜ਼ ਨਹੀਂ ਹੈਗੇ।
ਹਾਂ,
ਉਹ ਨਹੀਂ ਕਰਾਂ ਬਾਈ, ਮੇਰੇ ਤਾਂ ਪਿੱਠ ਤੇ ਵੀ ਚੱਕ ਨਹੀਂ, ਮੈਂ ਚੱਕ ਆ ਕੇ ਬੰਦਾ ਲੈ।
ਚੱਲ ਲਿਆ ਬੰਦਾ ਫੜ ਗਿਆ ਯਾਰ ਬੰਦਾ ਲੈ।
ਕਿੱਥੇ ਲਾਈ, ਕਿੱਥੇ ਲਾਈ? ਉਰੇ ਲਾ ਲਈ। ਪਹਿਲਾਂ ਤੂੰ ਟਿਊਬ ਲੈਣ ਜਾ, ਕਿਉਂਕਿ ਆਹ ਤਾਂ ਸਾਡਾ ਹੋ ਗਿਆ ਸਮਝ।
ਹੋ ਗਿਆ ਬਾਈ ਤਿਆਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਦੁਬਾਰਾ ਤੋਂ ਫੇਰ ਟਰੈਕਟਰ ਦੇ ਟਾਇਰ ਕਮੈਂਟ ਬਹੁਤ ਆਏ ਆ, ਚੇਂਜ ਕਰਾਉਣ ਚੱਲੇ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਚੱਕਰ ਹੋ ਗਿਆ?
ਚੱਕਰ ਕਿਆ ਹੁਣ ਬਾਈ, ਕਮੈਂਟ ਆਉਂਦੇ ਤੇ
ਤੇ ਵੀਰਾਂ ਦੇ ਫੋਨ ਵੀ ਆਏ,
ਫੋਨ ਵੀ ਆਇਆ, ਕਹਿੰਦੇ ਵੀ ਹੁਣ ਦੇਖ ਲਓ ਵੀ ਹੁਣ ਤਾਂ ਥੋੜੇ ਬਹੁਤੇ ਹੀ ਪੈਸੇ ਪੈਣੇ ਆ।
1000 ਖੰਡ।
ਹਾਂ ਵੀ ਇਹ ਘੱਟ, ਚਲੋ ਟਾਇਰ ਬੜਿਆਂ 'ਚ ਜ਼ਿਆਦਾ ਪੈਣੇ ਆ ਤੇ ਮੰਨਣਾ ਤਾਂ ਪੈਣਾ ਹੀ ਹੈ।
ਵੀ ਪਿਛਲੇ ਟਾਇਰ ਬਾਈ ਅਸੀਂ 13 ਦੇ ਪਵਾ ਲਿਆ ਏ, ਤੇ ਹੁਣ ਸਾਡੀ ਸਲਾਹ ਬਣ ਗਈ 14 ਦੀ। ਬਾਈ ਨੂੰ ਫੋਨ ਕਰਿਆ ਤਾਂ ਫੇਰ ਉਹੀ ਟੀਮ ਜਾਊਂਗੀ ਬਾਈ।
ਹਾਂ
ਆ 13 ਦੇ ਦੇ ਕੇ ਪਿੱਛੇ ਵਾਲੇ ਬਾਈ 14 ਦੇ ਪਵਾ ਲੈਣੇ। ਜਾਣਾ ਫੇਰ ਉੱਥੇ ਹੀ ਆ ਹੇਮ ਟਾਇਰ samrala। ਜੱਗੇ ਇਹਨਾਂ ਦੀ ਵੇਟ ਹੋ ਰਹੀ ਆ, ਅਸੀਂ ਖੜੇ ਡੀਕਦੇ ਬਾਈ। ਕਦੇ ਕਦੇ ਤੇ ਘਰ ਤੇ ਤੁਰ ਤੇ ਕਦੇ ਆ ਗਏ।
ਹੁਣ ਕਹਿੰਦਾ ਮੈਂ ਕੱਪੜੇ ਪਾਉਣ ਨੂੰ 20 ਮਿੰਟ ਲੱਗਣਾ, ਕਹਿੰਦਾ ਬਾਪੂ ਨੇ ਪੱਗ ਬੰਨਣੀ ਆ। ਮੈਂ ਤੈਨੂੰ ਕੱਦਾ ਦਾ ਕਹਿ ਕੇ ਗਿਆ।
ਚੱਲ ਕੋਈ ਨਹੀਂ, ਦੇਖਦੇ ਆ। ਬਾਕੀ ਆ ਭਾਈ ਬੰਪਰ ਖੋਲਿਆ ਵਾ, ਇਦਾਂ ਦਾ ਲੱਗਦਾ ਏ। ਬਾਕੀ ਮਿਲਾਉਂਦੇ ਤੁਹਾਨੂੰ ਹੇਮ ਟਾਇਰਾਂ ਕੋ ਜਾ ਕੇ।
ਉਹ ਦੁੱਬ ਵੀ ਟਰੈਕਟਰ ਪਰੇ ਪਈ ਹਲੇ ਉਹਦੇ ਚੀਟੇ ਦਾ
ਕਿੱਥੇ ਡੁੱਬ ਵੀ ਬਾਈ ਕਿਸੇ ਨੇ ਦਿੱਤੀ ਦੀ, ਇਹ ਵੀ ਵਿੱਚੇ ਪਈ ਐ। ਚਲੋ ਇਹ
ਬਾਪੂ ਨੂੰ ਦਿੱਤੀ ਵੀ ਲੱਗਦੀ ਹੈ ਕੱਲ ਦੀ,
ਹਾਂ ਕੱਲ ਦੀ ਦਿੱਤੀ ਦੀ ਆ, ਬਾਪੂ ਗਿਆ ਤਾਂ ਭੈਣ ਕੋਲ ਬਾਈ।
ਉਹਨਾਂ ਨੇ ਰੱਖੀ ਹੈ, ਇਹਨਾਂ ਨੇ ਰੱਖੀ ਹੈ। ਇਹ
ਬਾਕੀ ਬਾਈ ਜਿਹੜੇ 14 ਦੇ ਟਾਇਰ ਆ, ਮਤਲਬ 8-9 ਹਜ਼ਾਰ ਦਾ ਫਰਕ ਦਾ,
ਕਿਹੜਾ 42, ਉਹ ਇਹ 42,000 ਦੇ ਪਏ ਆ, ਉਹ 48,500 ਦੇ ਤੇ।
ਉਹ 50 ਦੇ ਤੇ 49,000 ਦੇ ਲਾ ਲਾ, 8-9 ਹਜ਼ਾਰ ਦਾ ਫਰਕ ਹੈ।
ਹਾਂ 7,000 ਦਾ ਫਰਕ ਤਾਂ।
ਪੋਏ ਲਿਆਉਣੇ ਬਾਈ, ਫਿਰ ਰਹਿੰਦੇ ਰਹਿੰਦੇ ਰਹੇ ਜਾਂਦੇ। ਹੁਣ ਤਾਂ ਬਾਈ ਸਮਝ ਲਓ 30-35 ਕਿਲੋਮੀਟਰ ਚੱਲਿਆ ਏ, ਜੇ ਫਿਰ ਸੀਜ਼ਨ ਮਾ ਚੱਲ ਗਿਆ ਫਿਰ ਮੁੜ ਕੇ ਰੇਟ ਨਹੀਂ ਲੱਗਦਾ ਹੈਗਾ ਹੁਣ ਤਾਂ, ਕਿਉਂਕਿ ਬਾਈ ਆ ਦਾਣੇ ਦੂਣੇ ਜੇ ਨਾਲੇ ਖੜੇ ਆ, ਉਹਨਾਂ ਨਾਲ ਗੱਲ ਕਰੀ ਦੀ, ਕਹਿੰਦੇ ਕੋਈ ਚੱਕਰ ਨਹੀਂ ਬਾਈ, ਰੇਟ ਸਹੀ ਲੱਗ ਜੂਗਾ।
ਹਾਂ
ਦੇਖੋ ਦਾਣੇ ਪੂਰੇ ਖੜੇ ਆ। 24 ਮਾਡਲ। ਬਿੱਲ ਚੱਕ ਲਿਆ?
ਉਹ ਹਾਂ ਲੈ ਬਿੱਲ ਚੱਕਣਾ
ਹਾਂ, ਬਿੱਲ ਜ਼ਰੂਰੀ ਆ। ਦੇਖੋ ਬਾਈ ਘਰ ਵੀ ਯਾਦ ਕਰਾਇਆ ਤਾਂ ਵੀ ਬਿੱਲ ਚੱਕ ਲਿਆ, ਬੰਦਾ ਭੁੱਲਿਆ ਦਾ ਸਾਡਾ, ਤੇ ਹੁਣ ਦੁਬਾਰਾ ਚੱਲਿਆ, ਬਿੱਲ ਲਿਆਉਂਗਾ ਚੱਕ ਕੇ।
ਹੈ।
ਆ ਗਿਆ ਜੋੜਾ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਆ ਦੇਖੀ ਝੋਲਾ ਲਈ
ਹੁਣ ਬਾਈ ਆਪਣਾ
ਉਹ ਝੋਲਾ ਲੈ ਕੇ ਆਇਆ ਅੰਕਲ, ਝੋਲੇ 'ਚ ਗਏ।
ਘੜੀ ਘੜੀ ਤੇ ਆਪਣੇ 16 ਦੇ ਪਵਾ ਲਓ, ਮੈਂ 30 ਵਾਰ ਨਹੀਂ ਜਾਣਾ ਹੈਗਾ।
ਮੇਰੀ ਸੁਣ ਲੈ ਗੱਲ,
ਹੁਣ 16 ਦੇ ਰੈਡੀ ਆ।
ਅੰਕਲ ਜੀ ਵਧਾਈਆਂ ਤੁਹਾਨੂੰ।
ਮੇਰੀ ਗੱਲ ਸੁਣੋ, ਅਸੀਂ ਤਾਂ 16 ਦੇ
ਵਧਾਈਆਂ ਤੁਹਾਨੂੰ, ਵਧਾਈਆਂ ਜੀ ਤੁਹਾਨੂੰ।
ਆ ਜੱਗਾ ਜੱਗਾ ਕਹਿੰਦਾ 16
ਅਸੀਂ ਤਾਂ 16 ਦੇ
ਮੈਂ ਇਹਨੂੰ ਕਿਹਾ ਵੀ,
ਕਹਿੰਦਾ ਵੈਪਰ ਲੈਣਾ।
ਪਵਾ ਲੈਣੇ।
ਕਹਿੰਦਾ ਟਰੈਕਟਰ ਫਸਿਆ, ਮੈਂ 10 ਮਿੰਟ ਰੁਕ ਜਾ, ਜਾਨਵਰ ਲੈ ਕੇ ਆਉਂਦਾ ਮੈਂ, ਜਾਨਵਰ ਨੇ ਕੱਢ ਲਿਆ।
ਉਹ ਮੈਂ ਹੋਰ ਸੋਚਿਆ ਤਾਂ ਮੈਂ ਕਿਹਾ ਕਿਤੇ ਇਹਨੂੰ ਪੈਂਪਰ ਲਵਾਉਣ ਗਏ ਹੋਏ ਆ।
ਹਾਂ ਲਾਲਾ ਪੁਲ ਪਰ ਆ
ਅੰਕਲ,
ਨਾ ਵਧਾਈ।
ਗਏ ਤੇ
ਉਹ ਅੰਕਲ ਝੋਲੇ 'ਚ ਰੱਖ ਦੇ ਗਿਆ ਅੱਜ।
ਝੋਲੇ ਤਰ੍ਹਾਂ ਆ, ਇਹ ਰਾਜ ਨਹੀਂ ਦੱਸਣਾ।
ਇਹਦਾ ਰਾਜ ਨਹੀਂ ਦੱਸਣਾ ਹੈਗਾ।
ਕਿਹੜੇ ਪਕੌੜੇ ਤਾਂ ਨਹੀਂ ਪਾ ਕੇ ਲਿਆਉਣੇ ਲੰਗਰ 'ਚ ਤੇ।
ਪਕੌੜੇ
ਜੱਗੇ ਕਿੰਨੇ ਪਵਾਈ ਹੈ?
ਇਹ ਹੋਰ ਪੰਗਾ ਲੈਵੇ, ਕਹਿੰਦਾ
ਹਾਂ
ਕਿੰਨੇ ਦਾ ਪਵਾਈ ਹੈ?
ਮਸ਼ੀਨ ਮੈਂ ਕਿਹਾ ਨਾ ਬਾਈ, ਮਸ਼ੀਨ ਨਹੀਂ ਲੈਣੀ, ਸਾਡੀ ਘਰ ਦੀ ਖੜੀ
ਕਿਆ 16 ਦੇ ਨਾ ਨਹੀਂ
ਲੈ
ਆ ਮਸ਼ੀਨ, ਤੂੰ ਟਰੈਕਟਰ ਲੈ ਹੋਗਾ।
ਹੁਣ ਦੋ 30 ਵਾਰ ਫੇਕ
ਇਹ ਗੱਲ ਆ ਗਈ ਨਾ ਉਹੀ, ਇਹਦਾ ਰਾਜਾ ਟਰੈਕਟਰ ਲਿਆ ਤੁਸੀਂ।
ਇਹ ਗੱਲ ਫੇ ਮੈਂ ਤਾਂ ਹੀ
ਹਾਂ, ਇਹਦਾ ਬਹੁਤ ਰਾਜਾ ਟਰੈਕਟਰ ਲੈ ਕੇ ਆਏ ਹੋ ਤੁਸੀਂ। ਟਰੈਕਟਰ ਤਾਂ ਤੁਸੀਂ ਜਿਹੜਾ 85 ਵੇਚਿਆ ਨਾ ਟਰੈਕਟਰ ਤਾਂ ਉਹ ਵੀ ਸਿਰੇ ਦਾ
ਕਾਲਾ ਬਾਈ ਵੀ ਬਾਈ ਆਏ ਪਿਆ, ਪਰ 85 ਦਾ ਇਹਨਾਂ ਨੇ ਕੰਮ ਜਰਾ ਲੈ ਲਿਆ ਤਾਂ।
ਹੈ।
ਟਾਪਾ ਖੋਲਤਾ ਗਾਟੀ ਨੇ ਉਹ ਭਾਈ
ਹਾਂ,
ਉਹ ਜ਼ਿਆਦਾ ਖਤਮ
ਜੱਗੇ ਚੱਲੀਏ ਆਪਾਂ, ਹੋ Jatt
ਦੇਖ ਕੇ ਮੈਨੂੰ ਕਹਿੰਦਾ ਵੀ ਅੰਕਲ ਐਂ ਕਰ
ਹਾਂ
ਚੱਲੀਏ
ਤੁਸੀਂ ਚਲੋ
ਹਾਂ
ਆਪਾਂ, ਚਾ ਮੋੜ
ਮੋੜ ਮੋੜ।
ਹਾਂ ਨਹੀਂ ਕਿੱਥੇ ਯਾਰ ਦੇਣਾ
ਅੰਕਲ ਨੇ ਆਣਾ।
ਮਾਨ ਪੀਨੀਆਂ ਨੂੰ ਡੇਢ ਗੇੜਾ ਆ ਕੇ ਤਾਂ ਗਰਾਰੀ ਘੁੰਮਣੇ ਤੇ ਡੇਢ ਗੇੜਾ ਹੁੰਦਾ, ਡੇਢ ਗੇੜਾ ਜੇ ਉਰੇ ਤੇ
ਤਾਂ ਕਰਾ ਹਾਂਜੀ
ਆਇਆ ਕਰੀ ਬਿੱਲ ਚੱਕ ਲਈ ਘਰ ਤੇ।
ਉਰੇ ਤੇ ਲੈ ਕੇ ਉਹ ਜਾ ਕੇ ਰੁਕਦਾ ਤਾਂ ਇੱਥੇ ਪੈ ਗਈ ਠੀਕ ਹੈ ਟਰੈਕਟਰ ਗੇਰ ਤੇ ਮੈਂ ਧੱਕਾ ਲਾ ਦੂੰਗਾ ਉੱਥੇ ਜਾ ਕੇ ਰੁਕਦਾ ਸਾਰਾ ਬੰਦੇ ਖਤਮ।
ਉਹ ਤਾਂ ਕਹਿੰਦਾ ਵੀ
ਇਹ ਪੁੱਛਿਆ ਕਹਿੰਦਾ ਵੀ ਪਟਿਆਲੇ ਤੇ 12 13
ਤਾਂ ਮਾਫੀ ਉਹ ਭਾਈ ਪਾ ਰਿਹਾ ਧੱਕੇ ਜਿਹੜਾ ਕੋਈ
ਬਾਈ ਮੇਰੀ ਗੱਲ ਸੁਣ, ਚੜੂਗਾ ਕਿੱਧਰ ਨੂੰ?
ਮਾਡਲ ਦਾ ਮਿਲ ਜੂਗਾ, ਪਿਛਲੀਆਂ ਗਰਾਰੀਆਂ ਸਾਰਾ ਕੁਝ ਚੜ ਜਾਣਾ ਮੈਂ।
ਹਾਂ ਜਾਣਾ ਹੈਗੀ ਹੈ ਦਬਦਾ ਜੱਗਾ ਹੈ।
ਚੱਲ ਆ ਜਾ ਹੁਣ ਬਾਈ ਆਪਣੇ 16 ਦੇ ਪਵਾ ਲਓ ਸਲਾਹ ਕਰਕੇ।
ਹਾਂ ਜੱਗੇ ਬੰਪਰ ਕਿੱਥੇ ਗਿਆ? ਚੱਲ ਮਾਰ ਸਲਫ ਬੈਗ ਨੂੰ ਪਾ ਕੇ ਚੱਲੀਏ। ਜੱਗੇ ਬਿੱਲ ਲੈ ਕੇ ਜਾਣਾ
ਉਹ ਤਾਂ ਮੈਨੂੰ ਅੱਗੇ ਤਾਂ ਪਹਿਲਾਂ ਕਿਆ ਕਹਿੰਦਾ ਤਾਂ
ਜਾਂਟੇ, ਬਿੱਲ ਲੈ ਕੇ ਜਾਣਾ।
ਹਾਂ
ਹਾਂ
ਹਾਂ ਤਾਂ ਬਹੁਤ।
ਜੱਗਾ ਡਰਾਈਵਰ ਸਿਰੇ ਦਾ ਭਜਾਉਂਦਾ ਜ਼ਿਆਦਾ ਏ, ਇਹਨੂੰ ਮੈਂ ਅੱਗੇ ਵੀ ਕਹਿੰਦਾ ਮੇਰੇ ਕੇ ਹੌਲੀ ਚੱਲੇ ਕਰ। ਟੈਂਪੂ ਕਰ ਲਈ ਜੱਗੇ,
ਟੈਂਪੂ ਕਰੋ ਇਹਨੂੰ ਚੱਕ ਕੇ ਲੈ ਜਾਓ।
ਚੱਕ ਕੇ ਲੈ ਜਾਓ, ਕਹਿੰਦਾ ਟੈਂਪੂ ਕਰੋ। ਲਓ ਭਾਈ ਖਿੱਚਦੇ ਗੱਡੀ। ਉਹ ਕਿੰਨਾ ਨੀਵਾਂ ਖੇਤ,
ਕਾਲੀ ਸਵੇਰੇ ਕਰਨ ਲੱਗ ਗਿਆ ਹੈ ਝਟ ਪਟ ਇਹਦੇ ਮੰਗੇ ਤੇ ਕਰਨੇ ਵਾ।
ਝਟਪਟ।
ਅੱਛਾ ਵਿੱਚ ਆ ਜਿਹੜਾ ਜੰਮਿਆ ਵਾ ਇਹ
ਹਾਂ ਜੱਗੇ ਪੰਮੇ ਬਾਈ ਦੇ ਨਵੇਂ ਨਵੇਂ ਤਰੀਕੇ। ਲਓ ਜੀ ਬਾਈ ਪਹੁੰਚ ਗਏ samrala ਸ਼ਹਿਰ, ਪਹੁੰਚ ਗਏ ਬਾਈ ਸਮਰਾਲੇ ਸ਼ਹਿਰ। ਹੇਮ ਟਾਇਰਾਂ ਵਾਲੇ ਕੋ ਆਹ ਟਾਇਰ ਪਿਆ ਬਾਈ 14 9 28 ਦਾ, ਫਰਕ ਤੁਹਾਨੂੰ ਦਿਖਾਉਂਦਾ ਹੈ। ਨਾਲ ਬਾਈ 13 ਦਾ ਹੈ ਤੇ ਇਹ 14 ਦਾ, ਦੇਖੋ ਫਰਕ। 14 ਦੇ ਹੀ ਬਾਈ, 13 6 28 ਦਾ ਬਾਈ ਇਹ ਆ 14 ਦਾ।
ਹਾਂ ਇਹ ਸਭ ਕਰਦੇ ਦੇਖੀ ਤਾਂ ਪੈ ਗਏ ਭਲਾ ਅਕਾਊਂਟ ਚ ਆਏ ਆ। ਹਾਂ ਦੇਖੀ ਤਾਂ
ਅੰਕਲ ਮੂਹਰੇ ਵਾਲੇ ਵੀ ਫਿਰ 90 90 ਪਾਉਂਗੇ ਨਾ। ਸੇਵਾ ਕਰਤੀ ਮੁੰਡੇ ਨੇ, ਪਾਣੀ ਪਿਲਾਤਾ।
ਨਹੀਂ ਨਹੀਂ ਨਹੀਂ, ਜਦੋਂ 2.5 ਲੱਖ ਵਾਲਾ ਉਧਰ ਪਾਏ ਡੈਡੀ ਨੇ। ਦੇਖੀ
ਚੱਲ ਜੇ ਕੇ ਚੱਲ ਯਾਰ।
ਤੇ ਹੇਮ ਵਾਲਿਆਂ ਦੀ ਖੜੇ ਆ ਦੁਬਾਰਾ ਚੱਕ ਲਈ।
ਹਾਂ ਆਹ ਨਹੀਂ ਬੜਾ ਏ।
ਲੇਜ਼ਰ ਤੋਂ ਚੱਕਿਆ ਤਾਂ ਲੈ ਜਾਊਗਾ ਲੇਜ਼ਰ ਕਰਾ ਦੇ ਚੱਕਿਆ। ਤੇ ਪਹਿਲਾਂ ਕਿੱਥੇ ਲਾਈ ਉਰੇ ਲਾ ਲਈ?
ਉਧਰ ਲਾ ਲਓ, ਉਧਰ ਉਧਰ ਹੈਗਾ ਲੱਗਿਆ ਹੋਇਆ ਨਹੀਂ।
ਇੱਧਰ ਇਹ ਰਿਮ ਨਹੀਂ ਹੈਗੇ ਵੀਰੇ, ਜਿਕਣਾ ਗਲੀਆਂ ਵਾਲੇ ਚੱਲੇ ਪਏ ਜੀ।
ਇਹ ਸਪੈਸ਼ਲ ਤਿਆਰ ਕਰਨੇ ਪੈਣਗੇ ਯਾਰ, ਹਲਕੇ ਆਪਾਂ ਤੁਹਾਨੂੰ ਦੇਣੇ ਨਹੀਂ ਹੈਗੇ।
ਅੱਛਾ ਜੀ। ਨਾ ਫਿਰ ਵਧੀਆ ਵਾਲੇ ਦੇ ਦਿਓ ਜੀ,
ਹਾਂ, ਇਹ ਤਾਂ ਹੈ, ਰੋਜ਼ ਵੀਡੀਓ ਆਉਣੀ ਹੈ।
ਵਧੀਆ ਵਾਲੇ ਰਿਮ ਲੈਣੇ ਬਾਈ। ਉਹ ਅੰਕਲ ਆ ਕੇ ਲਿਆਏ ਸੱਪ
ਲਿਆਂਦੇ ਝੋਟੇ ਦੇ ਸਰ, ਹੁਣ ਦੇਖੀ ਚੱਲ।
ਜਗ੍ਹਾ ਹੈਵੀ ਹੈ।
ਹੁਣ ਤਾਂ ਸੱਤ ਸਿਰੇ ਦੇ ਹੈਵੀ ਲਿਆਂਦੇ।
ਓਏ ਯਾਰ, ਇਹ ਤੇ ਉੱਪਰ ਚੀਜ਼ ਨਹੀਂ ਹੈਗੇ।
ਹਾਂ ਅੰਕਲ ਚੱਕ।
ਹਾਂ, ਉਹ ਨਾਲੇ ਕੋਈ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਗਾ, ਸਿਆਣੇ ਦੱਸਦੇ ਆ ਵੀ ਊਂ ਤਾਂ ਕੰਮ ਨੂੰ ਤਾਂ ਕਿਤੇ ਜਾਂਦਾ ਹੈ।
ਹਾਂਜੀ
50 ਸਾਲ ਖੇਤੀ ਕਰੀ ਜਾਏ 50 ਕਿੱਲੇ ਦੇ ਨਾਲ।
ਅੰਕਲ ਮਾੜਾ ਕੰਡਾ ਕਰਕੇ ਦੇਖੀ।
ਹੈਂ, ਉਹ ਨਹੀਂ ਕਰਾਂ ਬਾਈ, ਮੇਰੀ ਤਾਂ ਪਿੱਠ ਤੇ ਵੀ ਚੱਕ ਨਹੀਂ, ਮੈਂ ਚੱਕ ਆ ਕੇ ਬੰਦਾ ਲੈ।
ਚੱਲ ਲਿਆ ਬੰਦਾ ਫੜ ਕੇ ਯਾਰ, ਬੰਦਾ ਲੈ
ਲਓ ਜੀ ਬਾਈ, ਇੱਕ ਟਾਇਰ ਦਿੱਤਾ ਖੋਲ। ਟਾਇਰ ਸਾਡੇ ਹਲੇ ਆਏ ਨਹੀਂ। ਜਗੇ ਰੇੜੀ ਹੋਰ ਪਾਸੇ ਗਈ ਵੀ ਅੱਜ ਕਾ ਲੋਡ ਹੋ ਰਹੀ ਹੈ
ਦੇਖੀ ਹਲਾ ਕੇ ਇਹਨੂੰ।
ਕਿੱਦਾਂ ਮੈਨੂੰ ਨਹੀਂ ਪਤਾ, ਤੂੰ ਦੇਖ ਯਾਰ। ਬੈਰਿੰਗ ਬੂਰਿੰਗ ਕਿਆ ਹੁੰਦਾ ਜੱਗੇ ਨੂੰ ਪਤਾ ਹੁਣ। ਉਹ ਇਹ ਜੈਕ ਹਿਲਦਾ ਸਹੀ ਹੈ ਜੱਗੇ?
ਪੈਰ ਬੰਨਿਆ ਪਿਆ।
ਟਾਇਰ ਨਹੀਂ ਨਾ ਬੰਨੇ ਵੀ ਜੈਕ ਹਿਲਦਾ ਨਾ। ਲਓ ਜੀ ਬਾਈ, ਮੁਰਲੇ ਟਾਇਰ ਪੈਣ ਲੱਗੇ। ਆਹ ਟਾਇਰ ਨਾ ਟਿਊਬ ਪਾਉਂਗੀ ਯਾਰ ਜੱਗੇ, ਪੁੱਛ ਲਓ ਮੜਾ ਬਾਈ ਨੂੰ।
ਪਤਾ ਨਹੀਂ ਟਿਊਬ ਆਊਗੀ ਯਾਰ।
ਆਹ ਚੀਜ਼ ਵਧੀਆ ਨੇ ਜੱਗੇ, ਮਸ਼ੀਨ ਵਾਲਾ ਕੰਮ।
ਥੋੜੀਆਂ ਨੂੰ ਮਾਰੀ ਜਾਂਦਾ ਹੈ।
ਥੋੜੀਆਂ ਗੱਲਾਂ ਲੋਟਾ ਕੰਮ ਇਹ। ਲੈ ਟਿਊਬ ਵੀ ਨਵੀਂ ਲੈ ਲਈ ਭਾਈ। ਟਿਊਬ ਤੁਹਾਨੂੰ ਦਿਖਾ ਦਿੰਦੇ ਕਿਹੜੀ ਕੰਪਨੀ ਦੀ ਪਾਈ ਹੈ। ਟਿਊਬ ਪਾਈ ਬਾਈ ਆਹ
ਯਾਰੀ ਬਾਲੇ ਦੇ ਯਾਰ ਤੁਸੀਂ।
ਜੱਗੇ ਬੜੇ ਵਾਲੀ ਟਿਊਬ ਕਾਹਤੇ ਪਾਈ ਹੈ?
ਬੜੀ ਟਿਊਬ, ਬੜੇ ਟਾਇਰ ਤੇ ਬੜੀ ਟਿਊਬ ਪੈਣੀ।
ਪਹਿਲਾਂ 7 ਵਜੇ ਵਾਲੇ ਨਹੀਂ ਪੈਂਦੀ, ਫਿਰ ਛੋਟੀ ਹੋ ਜਾਂਦੀ ਹੈ। ਲਓ ਜੀ ਬਾਈ, ਟਾਇਰ ਆ ਗਏ 14.5 ਦੇ। ਕਰਦਾ ਕਰਦਾ ਉਹ ਕਰਦਾ ਅੰਕਲ ਕਰਦਾ। ਬਾਈਆਂ ਦੇ ਬਾਈ 16 ਦੇ ਪਾਉਣੇ ਆ ਤੇ ਆਪਣੇ 14 ਵਾਲੇ ਆ ਗਏ ਇੱਧਰ। ਲਓ ਜੀ ਬਾਈ, ਇੱਕ ਟਾਇਰ ਪੈ ਗਿਆ ਤੇ ਇੱਧਰ ਵੀਰ ਵੀ ਮਿਲਣ ਆਇਆ ਪਿਆ ਇੱਕ।
ਮੈਨੂੰ ਰਿਸ਼ਤਾ ਆਇਆ ਕਰੂ ਤੁਹਾਡੇ ਕੋਲ ਗੱਲ।
ਆਹ 14 ਦਾ ਬਾਈ ਤੇ ਆਹ ਸਾਈਡ 13 ਦਾ ਏ, ਮਾਮੂਲੀ ਜਿਹਾ ਹੀ ਫਰਕ ਹੈ ਬਾਈ। ਲਓ ਜੀ ਬਾਈ, ਇੱਧਰ ਆਪਣਾ ਟਾਇਰ ਆ ਗਿਆ, ਰਿਮ 'ਚ ਪੈ ਕੇ ਤਿਆਰ ਹੋ ਗਏ।
ਹੋ ਗਿਆ ਬਾਈ ਤਿਆਰ? ਪਿਛਲਾ ਟਾਇਰ ਵੀ ਖੁੱਲ ਚੱਲਿਆ ਬਾਈ। ਫਰਕ ਦੇਖੋ ਬਾਈ, ਹੁਣ ਮੂਹਰਲੇ ਟਾਇਰ ਦਾ ਪਹਿਲਾਂ 750 ਦਾ ਤਾਂ ਹੁਣ 916 ਦਾ ਹੈ। ਇੱਕ ਸਾਈਡ ਬਾਈ ਸੇਮ ਆ ਪਹਿਲਾਂ ਵਾਲੇ ਤੇ ਇੱਧਰ ਪੈ ਗਏ।
ਬਹੁਤ ਟਰੈਕਟਰ ਦਾ ਟਾਇਰ ਲੈਣ ਜਾਵਾਂ, ਨਹੀਂ ਪਤਾ ਟਿਊਬ ਲੈਣ ਜਾਵਾਂ, ਦੱਸੋ ਮੈਨੂੰ। ਪਹਿਲਾਂ ਤੂੰ ਟਿਊਬ ਲੈਣ ਜਾ, ਕਿਉਂਕਿ ਆਹ ਤਾਂ ਸਾਡਾ ਹੋ ਗਿਆ।
ਲਓ ਜੀ ਬਾਈ, ਦੂਜਾ ਟਾਇਰ ਵੀ ਆ ਗਿਆ ਮੂਹਰੇ ਵਾਲਾ।
ਖੀਰਾ ਖੀਰਾ ਜਾਨ ਮਾਰ।
ਚਲੋ ਚਲੋ ਚਲੋ। ਉਹਨਾਂ ਤੇ ਪਾਣੀ ਜ਼ਿਆਦਾ ਪੈ ਗਿਆ ਨਾ। ਵਧੀਆ ਰੌਣਕ ਲਾ ਦਿੰਦੇ ਹੋ, ਘਰੇ ਵੀ ਦੇਖ ਲੈਂਦੇ ਆ।
ਹਾਂਜੀ ਅੰਕਲ ਜੀ, ਕਿਵੇਂ ਰਿਹਾ ਸੌਦਾ?
ਸੌਦਾ ਬਹੁਤ, ਸੌਦਾ ਤਾਂ ਅਸੀਂ ਉਰੇ ਆ ਕੇ ਕਰਦੇ ਨਹੀਂ ਜੀ ਬਾਈ ਨਾਲ, ਬਸ ਜੋ ਕੁਛ ਆ
ਉਹਦੇ ਸੌਦਾ ਹੀ ਨਹੀਂ ਹੁੰਦਾ।
ਹਾਂ,
ਕਿਹਾ ਉਹ ਆਪਣੇ ਕਹਿੰਦਾ ਵੀ ਕਰ ਦੋ ਜੀ ਕੰਮ, ਬਸ ਬਾਈ ਆਪੇ ਕਰ ਦਿੰਦਾ ਵਿਚਾਰਾ।
ਟਿਊਬ ਲੈ ਕੇ ਲੈ ਲੈ।
ਬਾਈ ਨਾਲ ਕੋਈ ਸੌਦਾ ਨਹੀਂ, ਨਾ ਬਾਈ ਕਰਦਾ ਸਾਡੇ ਨਾਲ।
ਕੋਈ ਸੌਦਾ ਨਹੀਂ।
ਕਹਿ ਦਿੰਦਾ ਪਵਾ ਲਓ ਵੀ ਬਾਅਦ ਮੈਂ ਦੇਖੂੰਗਾ ਉੱਪਰ ਆ ਕੇ।
ਹਾਂ,
ਹਾਂ,
ਪਿਆਰੇ ਇੰਨਾ ਹੈ ਬਾਈ ਸਾਰਿਆਂ ਕੇ ਲਈ ਜੀ,
ਹਾਂ, ਇੰਨਾ ਪਿਆਰ ਆ।
ਯਾਰ ਸਾਰਿਆਂ ਨਾਲ ਹੀ ਲਾ ਬਾਈ, ਜਿਹੜਾ ਆਉਂਦਾ ਬੰਦਾ ਦੂਰੋਂ ਚੱਲ ਕੇ ਹੈ ਕਿ ਨਹੀਂ, ਕਦਰ ਤਾਂ ਕਰਨੀ ਹੀ ਪੈਂਦੀ ਹੈ।
ਸਾਰਿਆਂ ਨਾਲ ਹੀ। ਪਰ ਬਾਈ ਨੇ ਇੱਕ ਕਿਹਾ ਵੀ ਅੰਕਲ ਨੂੰ ਮੈਂ ਭੁੱਲ ਨਹੀਂ ਸਕਦਾ ਕਦੇ ਵੀ।
ਨਹੀਂ, ਕਦਰ ਤਾਂ ਆਏ ਆ।
ਜਦ ਅਰਜਨ ਨੇ ਟਾਇਰ ਪਾਏ ਤੇ ਮੂਹਰੇ ਲੈ ਕੇ ਹੋ ਲਏ ਤੇ।
ਹਾਂਜੀ, ਫਿਰ 15-20 ਹਜ਼ਾਰ ਦੇ ਜੱਗੇ ਦੇ ਦੂਏ ਲੁੱਟਦੇ ਨੇ। ਉਹ ਬਾਈ ਕਹਿੰਦਾ ਯਾਰ ਲੈ ਜਾ, ਮੈਂ ਡਰਨਾ। ਮੈਂ ਕਿਹਾ ਯਾਰ ਇੰਨਾ, ਕਹਿੰਦਾ ਯਾਰ ਤੂੰ ਗੂਗਲ ਪੇ ਕਰ।
ਸਾਡਾ ਤਾਂ ਸਰਕਲ ਹੀ ਸਾਰਾ ਦੂਰੋਂ ਚੱਲਦਾ ਨਾ, ਹੁਣ ਬੰਦਾ ਇੰਨੀ ਦੂਰੋਂ ਆਊਗਾ, ਜੇ ਅਸੀਂ ਉਹਦੀ ਆਈ ਦੀ ਇੱਜ਼ਤ ਮਾਣ ਨਹੀਂ ਕਰਾਂਗੇ ਫਿਰ
ਰੱਬ ਹਾਂਜੀ, ਬਹੁਤ ਪਿਆਰ ਨਾਲ। ਨਹੀਂ ਬਾਈ, ਤੁਸੀਂ ਕਰਦੇ
ਨਾ ਠੀਕ ਹੈ ਜੀ,
ਬੰਦਾ ਪਹਿਲੇ।
ਆ ਤਾਂ ਕਹਾਂ ਯਾਰ ਤੁਹਾਨੂੰ ਫੇਰ ਫੋਨ ਕਰਨਾ ਪੈ ਜੇ ਬਾਈ, ਜੇ ਪਾ ਦੀ 50,000 20,000, ਉਹ ਥੋੜਾ ਜ਼ਮਾਨਾ ਥੋੜਾ ਧੱਕਾ ਖਾ ਗਿਆ।
ਨਾ ਨਾ, ਕੋਈ ਨਹੀਂ ਵੀਰੇ, ਕੋਈ ਨਹੀਂ, ਚੱਲੀ ਜਾਂਦਾ
ਹਾਂਜੀ ਹਾਂ,
ਭਰੋਸਾ ਜੀ।
ਆਪਣਾ।
ਭਰੋਸੇ ਦੀ ਗੱਲ ਹੁੰਦੀ ਹੈ।
ਆਪਣੇ ਕੋਲ ਤਕਰੀਬਨ ਬੰਦੇ ਵਧੀਆ ਹੀ ਆਉਂਦੇ ਨੇ, ਮਾੜਾ ਕੋਈ
ਹਾਂਜੀ
ਨਾ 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 ਨਾ,
ਆਉਂਦਾ ਹੀ ਨਹੀਂ।
ਗੱਲ ਤਾਂ ਆਹੀ ਆ ਜੀ।
ਸਹੀ ਦੱਸਾਂ ਮੈਂ,
ਕਿਰਪਾ ਬਾਬੇ ਦੀ।
ਹਾਂ, ਚੱਲ
ਵਧੀਆ ਹੀ ਆਉਂਦੇ ਆ।
ਬਾਕੀ ਆਪਾਂ ਨੇ ਟਾਇਰ ਪਵਾ ਲਏ ਬਾਈ, ਤੁਹਾਨੂੰ ਦਿਖਾਉਂਦੇ ਟਰੈਕਟਰ ਦੇ। ਸਾਡੀ ਡੀਲ ਵਧੀਆ ਰਹੀ, ਹੁਣ ਚੱਲਦੇ ਘਰ ਨੂੰ।
ਬਾਈ ਨਾਲ ਫੋਟੋ ਖਿੱਚੀ ਸੀ ਯਾਰ।
ਲਓ ਜੀ ਬਾਈ, ਟਰੈਕਟਰ ਨੂੰ ਲੈ ਕੇ ਘਰ ਪਹੁੰਚ ਗਏ ਤੇ ਸਰਬਜੀਤ ਤੇ ਅੰਕਲ ਟਰੈਕਟਰ ਪਰ ਆ ਗਏ ਤੇ ਵੀਰ।
ਤੇ ਆਪਾਂ ਮੋਟਰਸਾਈਕਲ 'ਤੇ ਕਰਾਲੀ ਸ਼ਹਿਰ ਘੁੰਮ ਕੇ ਆਏ, ਬੰਪਰ ਬਾਰੇ ਥੋੜ੍ਹਾ ਪੁੱਛ ਕੇ ਆਏ, ਜਿਹੜਾ ਲੰਬਾ ਬੰਪਰ ਲਾਉਣਾ ਵੀ ਕਿਆ ਰੇਟ ਰੂਟ ਹੈ, ਉਹ ਵੀ ਤੁਹਾਨੂੰ ਦੱਸੂਗਾ ਅਗਲੀ ਵੀਡੀਓ 'ਚ। ਤੇ ਵੀਰ ਨਾਲ ਹੀ ਟਰੈਕਟਰ ਲੈ ਕੇ ਆ ਗਏ ਤੇ ਫਰਕ ਦੇਖੋ ਬਾਈ ਕਾਫੀ ਪੈ ਗਿਆ। ਰਿਮ ਆਪਣੇ ਬਲੈਕ ਕਰਤੇ, ਰਿਮ ਵੀ ਬਾਈ ਚੌੜੇ ਵਾਲੇ ਆ, ਜਿਹੜੇ ਪਹਿਲਾਂ ਤੇ ਉਹ ਛੋਟੇ ਵਾਲੇ ਤੇ ਆਪਣੇ। ਉਹਦੇ ਪਰ 750 ਦਾ ਟਾਇਰ ਚੜਾਇਆ ਪਤਾ, ਉਹ ਰਿਮ ਵੀ 750 ਦੇ ਲੈਣੇ ਪੈਣੇ ਤੇ ਹੁਣ ਉਹ 'ਤੇ ਵੀ ਬੜਾ ਸਾਈਜ਼ ਰਿਮ ਲਿਆਂਦਾ ਬਾਈ, ਜੇ ਹੋਰ ਬੜੇ ਪਾਉਣੇ ਹੋਣਗੇ, ਕਿਉਂਕਿ ਇੱਕ ਵਾਰ ਪੈਸੇ ਲੱਗਦੇ ਆ। ਬਾਕੀ ਤੁਸੀਂ ਦੇਖ ਸਕਦੇ ਬਾਈ ਟਾਇਰ ਇੱਦਾਂ ਲੱਗਦਾ ਹਾਲੇ ਬੰਪਰ ਤੇ ਬਗੈਰ ਭੋਡਾ ਜਿਹਾ। ਟਾਇਰ ਉਹੀ ਆ ਆਪਣੇ BKT ਦੇ, ਪਿਛਲੇ ਕਮਾਂਡਰ ਬਾਈ 14 9 28 ਦੇ, ਤੇ ਮੂਹਰੇ ਵਾਲੇ ਹੈਗੇ ਬਾਈ 9 16 ਦੇ, 90 90 BKT। Company ਉਹੀ ਪਾਈ ਆ, ਬਟ ਥੋੜ੍ਹਾ ਜਿਹਾ ਸਾਈਜ਼ ਦਾ ਫਰਕ ਪਵਾਇਆ ਏ। ਪਿੱਛੇ ਤੋਂ ਵੀ ਦਿਖਾ ਦਿੰਦਾ ਬਾਈ ਤੁਹਾਨੂੰ, ਦੇਖੋ। ਬਾਕੀ ਸਟਿੱਕਰ ਲੱਗੇ ਵੇ ਬਾਈ ਹਲੇ, ਦੇਖ ਲਓ ਨਾਲ ਹੀ ਦੋਨਾਂ ਸਾਈਡ ਕਾਗਜ਼ ਆਉਣ ਲੱਗੇ ਬਾਈ। ਜਿਹੜੇ ਪੁਰਾਣੇ ਰਿਮ ਤੇ ਇਹ ਆਪਾਂ ਨਾਲੇ ਲਿਆਏ, ਕਿਉਂਕਿ ਜੇ ਕਈ ਵਾਰ ਲੋੜ ਪੈ ਜਾਵੇ ਫਿਰ ਮਿਲਦੇ ਨਹੀਂ ਹੈਗੇ, ਤਾਂ ਕਰਕੇ ਟਿਊਬਾਂ ਵੀ ਨਾਲੇ ਲਿਆਏ ਪੁਰਾਣੀਆਂ ਤੇ ਰਿਮ ਵੀ ਲਿਆਏ, ਟਾਇਰ ਉਹਨਾਂ ਦੇ ਲਿਆਏ ਤੇ ਟਿਊਬਾਂ ਪਈਆਂ ਆਹ, ਜੇ ਲੋੜ ਪਈ ਤਾਂ ਬਾਈ ਟਿਊਬਾਂ ਤੇ ਇੱਕ ਟਾਇਰ ਕਿਸੇ ਦੇ ਆਸੇ ਪਾਸੇ ਦੇ ਚੱਲਦੇ ਲੈ ਕੇ ਪਾ ਕੇ ਆਪਾਂ ਕੰਮ ਸਾਰ ਸਕਦੇ ਆ, ਕਿਉਂਕਿ ਉੱਥੇ ਇਹ ਕੰਮ ਨਹੀਂ ਆਉਂਦੇ, ਉਹ ਰੇਟ ਤਾਂ ਘੱਟੇ ਰੱਖਦੇ, ਤਾਂ ਕਰਕੇ ਉਹ ਕਹਿੰਦੇ ਆਪਣੇ ਘਰੇ ਲੈ ਜਾਓ ਵੀ ਤੁਹਾਡੇ ਕੰਮ ਆ ਜੂਗੇ। ਆਪਾਂ ਘਰ ਨੂੰ ਲਿਆਏ ਤੇ। ਬਾਕੀ ਬਾਈ ਪ੍ਰੈਸ਼ਰ ਸਟੀਅਰਿੰਗ ਕਰਕੇ ਮੋੜਨੇ ਮੋੜਨੇ ਨੂੰ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਜਿੱਡਾ ਮਰਜ਼ੀ ਟਾਇਰ ਹੋਵੇ ਪ੍ਰੈਸ਼ਰ ਕੇ ਫਿਰ ਕੋਈ ਚੱਕਰ ਨਹੀਂ ਪੈਂਦਾ। ਬਾਕੀ ਜਿਹੜਾ ਛੋਟਾ ਰਿਮ ਤਾ ਬਾਈ ਉਹ ਉਰੇ ਨਾਲ ਲੱਗਦਾ ਤਾ, ਹੁਣ ਉਰੇ ਵੀ ਦੇਖੋ ਦੋ ਦੋ ਉਂਗਲ, ਇੱਕ ਉਂਗਲ ਦਾ ਫਰਕ ਪੈ ਗਿਆ ਇੱਧਰ ਵੀ, ਤੇ ਆਹ ਸਾਈਡ ਨਟਾਂ ਨੂੰ ਵੀ ਆਹ ਚੀਜ਼ ਦਾ ਵੀ ਫਰਕ ਪੈ ਗਿਆ, ਨਹੀਂ ਉਹ ਨਾਲ ਖੈਂਦਾ ਧਿਆਨ। ਬਾਕੀ ਦੇਖ ਸਕਦੇ ਬਾਈ ਤੁਸੀਂ ਮੂਹਰੇ ਤੇ ਇਦਾਂ ਲੱਗਦਾ। ਲਓ ਜੀ ਮੈਂ ਦੇਖਣ ਆਇਆ ਹਾਂ,
ਲੈ ਬਈ ਹੁਣ ਕੱਢਦੇ ਵੱਟ।
ਹੁਣ ਵੱਟ ਨਿਕਲ ਗਏ, ਪਹਿਲਾਂ ਕੱਚ ਤੀ,
ਪਹਿਲਾਂ ਕੱਚ ਤੀ, ਪਿਛਲਾ ਵੀ ਐਡਾ ਟਾਇਰ ਲੱਗਦਾ।
ਪਿਛਲਾ ਵੀ ਫਰਕ ਆ ਹੁਣ। ਮੈਂ ਕਿਹਾ ਦੇਖ ਲੈ, ਲੱਗਦਾ ਵੀ ਕੋਈ ਭੁਲੇਖਾ ਏ, ਸਾਹ ਲੱਗਦਾ।
ਲੈ ਬਸ ਆਹ ਲੱਗਦਾ।
ਮੈਂ ਕਦੇ ਵੀ ਮਨ ਚ ਦਾ ਕਹਿੰਦਾ ਬੜੇ ਪਾਉਣੇ, ਮੈਂ ਕਦੇ ਵੀ ਕਹੀ ਵੀ ਗੱਲ ਸੱਚੀ ਹੋ ਗਈ, ਇਹ ਵੀ ਕੰਮ ਪੂਰਾ ਹੋ ਗਿਆ। ਠੀਕ ਹੈ, ਮੈਂ ਕਿਹਾ
ਹੁਣ ਬਣੂਗੀ ਦੇਖ ਕੇ ਨਾਲ ਚੌੜਾ।
ਚੌੜਾ
ਪਿਛਲਾ ਵੀ ਬੜਾ ਹੋ ਗਿਆ ਨਾ।
ਬੜਾ ਹੋ ਗਿਆ। ਲਓ ਜੀ ਮਿਲੋ ਇੱਧਰ ਸਾਡੇ ਪੰਮੂ ਆੜੀ ਨੂੰ। ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ।
ਥੋੜੀ ਨੀਂਦ ਪੂਰੀ ਹੋ ਗਈ ਕਿ ਨਹੀਂ?
ਤੇਰੀ ਹੋਗੀ।
ਹੋ ਗਈ? ਮੇਰੀ ਤਾਂ ਹੋ ਗਈ, ਤੂੰ ਦੱਸ ਆਪਣੀ, ਤੇਰੀ ਨੀਂਦ ਪੂਰੀ ਹੋ ਗਈ?
ਤੇਰੀ ਹੋਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉੱਠ ਖੜੇ?
ਹੋਰ।
ਇੰਨੀ ਲੇਟ ਕਾਹਤੇ ਉੱਠਦੇ?
ਰਾਤ ਨੂੰ ਥੋੜੀ ਲੇਟ ਸੌਂਦੇ ਆ ਨਾ ਤਾਂ।
ਰਾਤ ਨੂੰ ਬਾਈ ਇਹ ਸਾਡੇ ਬੱਚੇ ਟੀਵੀ ਦੇਖੀ ਜਾਂਦੇ, ਤਾਂ ਕਰਕੇ ਸਵੇਰੇ ਲੇਟ ਉੱਠਦੇ ਆ। ਪੰਮੂ, ਟਾਇਰ ਪਵਾਤੇ ਨਵੇਂ?
ਹਾਂ। ਹਾਂ।
ਕਿ ਨਹੀਂ?
ਹਾਂ।
ਪਵਾਤੇ? ਦੇਖ ਕੇ ਆਇਆ ਤੂੰ?
ਹਾਂ।
ਮੋਟੇ ਕਿ ਪਤਲੇ?
ਛੋਟੇ।
ਛੋਟੇ ਕਿ ਬੜੇ ਆ?
ਬਾਰੇ।
ਬੜੇ ਟਾਇਰ ਪਵਾਤੇ?
ਬੜੇ ਪਵਾਏ ਆ।
ਨਹੀਂ ਪਵਾਏ, ਝੂਠ ਬੋਲਦੀ।
ਪਵਾਏ ਆ ਬੜੇ।
ਦੇਖੇ ਨਾ?
ਹੂੰ।
ਬੱਲੇ।
ਜਿੱਦਣ ਆਇਆ ਸੀ ਉਦਣ 13.6 ਸੀਗਾ, ਕੱਲ 14.9 ਤਾਂ।
ਬੱਲੇ ਬੱਲੇ, ਤੂੰ ਤਾਂ ਨੰਬਰ ਵੀ ਦੇਖਦੇ ਛਾਪੇ, ਬੜੇ ਤੇਜ਼ ਹੈ। ਡਾਊਨ ਵਾਲੀ ਕੀ ਹਾਲ ਹੈ?
ਜ਼ੀਰੋ।
ਅੱਖਾਂ ਦੇਖੋ ਦੋਵਾਂ ਪਾਸੇ ਕਿੱਦਾਂ ਦੇ ਕਰੀ। ਚਲ ਬਾਏ ਕਰਦੇ ਫਿਰ।
ਬਾਏ।
ਟੀਵੀ ਦੀ ਅੱਗ ਹੈ ਬਾਈ ਮੁੰਡਿਆਂ ਦੇ, ਟੀਵੀ ਦੀ ਨਿਆਣੇ ਦੇਖੇ ਤੇ ਅੱਗ ਲੱਗੀ ਪਈ ਹੈ। ਕਿਆ ਲੱਗੀ ਪਈ ਹੈ?
ਅੱਗ।
ਅੱਗ ਲੱਗੀ ਵੀ ਦੇਖਣ ਦੀ।